ਦੋਸਤੋ, ਸਾਜਨ ਪੰਜਾਬੀ ਟੀਵੀ ਤੇ ਆਪ ਜੀ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਆਉਣ। ਯਾਦਾਂ ਰਹਿ ਜਾਣਗੀਆਂ। ਸੋ ਮੇਰੀ ਪੱਤਰਕਾਰੀ ਦੇ ਦੌਰ 'ਚ ਗਾਇਕ ਦਿਲਜੀਤ ਦੋਸਾਂਝ ਦੀ ਜਿਹੜੀ ਪਹਿਲੀ ਫਿਲਮ ਸੀ ਦਾ ਲਾਇਨ ਆਫ ਪੰਜਾਬ, ਜਿਹਦੇ ਨਿਰਮਾਤਾ ਸੀ ਬਲਵੀਰ ਟਾਂਡਾ ਨਾਰਵੇ। ਆਹ ਤਸਵੀਰਾਂ ਉਸ ਦੀਆਂ ਮਹੂਰਤ ਵੇਲੇ ਦੀਆਂ ਤੇ ਇਹਦੇ 'ਚ ਦਿਲਜੀਤ ਦੋਸਾਂਝ ਜੀ ਨੇ ਮੇਰੀਆਂ ਇਹ ਤਸਵੀਰਾਂ ਜਿਹੜੀਆਂ ਉੱਥੇ ਮੈਂ, ਕਿਉਂਕਿ ਮੈਂ ਇਸ ਦਾ PRO ਸੀ, ਸਾਰੀ ਫਿਲਮ ਦੀ ਕਵਰੇਜ ਜਿਹੜੀ ਕੋਈ ਮੀਡੀਆ 'ਚ ਦੇਣੀ ਹੁੰਦੀ ਸੀ ਉਹ ਮੈਂ ਦਿੰਦਾ ਰਿਹਾ। ਤੇ ਪਹਿਲੀ ਫਿਲਮ ਸੀ ਦਿਲਜੀਤ ਦੋਸਾਂਝ ਦੀ। ਸੋ ਵੀਰ ਨੇ ਬਹੁਤ ਵੱਡੀਆਂ ਬੁਲੰਦੀਆਂ ਨੂੰ ਛੋਹਿਆ, ਫਿਲਮਾਂ 'ਚ ਵੀ, ਗਾਇਕੀ 'ਚ ਵੀ। ਤੇ ਇਹ ਤਸਵੀਰਾਂ ਮੈਂ ਵੱਖ-ਵੱਖ ਥਾਵਾਂ ਤੋਂ ਜਿਹੜੀਆਂ ਮੇਰੀਆਂ ਨਾਲ ਪਹਿਲਾਂ ਸੀਗੀਆਂ ਉਹ ਆ, ਤੇ ਬਾਕੀ ਇਹਨਾਂ ਦੇ ਜਿਹੜੇ ਲਾਈਵ ਪ੍ਰੋਗਰਾਮ ਹੋਏ ਆ, ਜਿਹੜੇ ਦੇਸਾਂ ਵਿਦੇਸਾਂ ਤੱਕ ਇਹਨਾਂ ਨੇ ਧੁੰਮਾਂ ਪਾਈਆਂ, ਉਹਦੀਆਂ ਤਸਵੀਰਾਂ। ਸੋ ਮੈਨੂੰ ਵੀ ਮਾਣ ਆ ਵੀ ਮੈਂ ਇੱਕ ਐਸੇ ਗਾਇਕ ਨਾਲ ਵੀ ਜੁੜਿਆ ਰਿਹਾ ਜਦੋਂ ਫਿਲਮਾਂ ਦੀ ਉਹਨਾਂ ਦੀ ਐਂਟਰੀ ਹੋਈ ਸੀ। ਪਹਿਲੀ ਫਿਲਮ ਸੀ ਦਾ ਲਾਇਨ ਆਫ ਪੰਜਾਬ, ਬਹੁਤ ਵਧੀਆ ਚੰਗੇ ਵਿਸ਼ੇ 'ਤੇ ਬਣੀ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਗਈ ਸੀ ਉਹਦੇ 'ਚ। ਸੋ ਮੈਂ ਇਹ ਤਸਵੀਰਾਂ ਤੁਹਾਡੇ ਰੂਬਰੂ ਕਰ ਰਿਹਾ ਵੀ ਕਿਉਂਕਿ ਮੈਂ ਵੀ ਇਸ ਜਿਹੜਾ ਸਟਾਰ ਗਾਇਕ ਆ ਸਾਡਾ, ਜਿਹਨੇ ਪੰਜਾਬ ਦਾ, ਪੰਜਾਬੀਅਤ ਦਾ ਨਾਂ ਦੁਨੀਆ ਭਰ ਵਿੱਚ ਰੌਸ਼ਨ ਕੀਤਾ, ਬਹੁਤ ਮਿਹਨਤ ਕੀਤੀ ਹੈ, ਮੁਸ਼ੱਕਤ ਕੀਤੀ ਹੈ ਇਸ ਗਾਇਕ ਨੇ ਤੇ ਬੜਾ ਦਿਲਦਾਰ ਇਨਸਾਨ ਆ। ਭਾਵੇਂ ਕਿ ਉਸ ਤੋਂ ਬਾਅਦ ਭਾਵੇਂ ਮੈਨੂੰ ਨਹੀਂ ਮਿਲਿਆ ਅਜੇ ਤੱਕ, ਤੇ ਪਰ ਮੈਂ ਮੁਬਾਰਕਬਾਦ ਦਿੰਦਾ ਇਸ ਮਾਂ ਬੋਲੀ ਦੇ ਸਪੂਤ।